ਸੋ ਗੱਲ ਕਰ ਲੈਂਦੇ ਹਾਂ ਬਿਗ ਬੌਸ ਦੀ। ਬਿਗ ਬੌਸ ਸੀਜ਼ਨ ਉੱਨੀ ਜੋ ਹੈ ਫਿਲਹਾਲ ਦੇ ਲਈ ਬਹੁਤ ਜ਼ਿਆਦਾ ਟ੍ਰੈਂਡ ਕਰ ਰਿਹਾ ਹੈ, ਕਿਉਂਕਿ ਤਾਨਿਆ ਦੇ ਕਰਕੇ, ਤਾਨਿਆ ਦੇ ਗੱਲਾਂ ਦੇ ਕਰਕੇ ਜਿਹੜਾ ਬਿਗ ਬੌਸ ਹੈ ਉਹ ਬਹੁਤ ਅੱਛਾ ਚੱਲ ਰਿਹਾ। ਲੇਕਿਨ ਵਾਈਲਡ ਕਾਰਡ ਐਂਟਰੀ ਤੋਂ ਬਾਅਦ ਜੋ ਮਾਲਤੀ ਹੈ ਉਹ ਸਾਫ਼-ਸਾਫ਼ ਦਿਖ ਰਿਹਾ ਘਰ ਦੇ ਵਿੱਚ ਕਿ ਉਹ ਜੈਲਸ ਫੀਲ ਕਰ ਰਹੀ ਹੈ ਤਾਨਿਆ ਤੋਂ, ਔਰ ਤਾਨਿਆ ਵੀ, ਦੋਨੋਂ ਇੱਕ ਦੂਜੇ ਤੋਂ ਕਾਫੀ ਇਨਸਿਕਿਉਰ ਚੱਲ ਰਹੀਆਂ ਨੇ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਲਗਾਤਾਰ ਦੋਨਾਂ ਨੂੰ ਲੈ ਕੇ ਤੰਜ ਕੱਸੀ ਜਾ ਰਹੀ ਹੈ ਔਰ ਤਾਨਿਆ ਦੀ ਜਿਹੜੀ ਰਿਸਰਚ ਹੈ ਲੋਕਾਂ ਦੇ ਪ੍ਰਤੀ ਉਹ ਲਗਾਤਾਰ ਜਾਰੀ ਹੈ। ਬਿਗ ਬੌਸ ਦੀ ਅਗਰ ਗੱਲ ਕਰੀਏ ਤਾਂ ਘਰ ਦੇ ਅੰਦਰ ਲਵ ਐਂਗਲਸ ਵੀ ਨਜ਼ਰ ਆ ਰਹੇ ਨੇ ਸਾਨੂੰ। ਅਰਸ਼ਨੂਰ ਔਰ ਅਭਿਸ਼ੇਕ ਦਾ ਜਿਹੜਾ ਲਵ ਐਂਗਲ ਹੈ ਉਹ ਵੀ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਰਿਹਾ, ਔਰ ਅਰਸ਼ਨੂਰ ਦੇ ਪੇਰੈਂਟਸ ਦੀ ਸਟੇਟਮੈਂਟ ਵੀ ਜਿਹੜੀ ਅਸੀਂ ਸੁਣੀ ਹੈ ਪਿੱਛੋਂ ਕਿ ਉਹ ਬਿਲਕੁਲ ਵੀ ਐਗਰੀ ਨਹੀਂ ਕਰ ਰਹੇ ਸੀਗੇ ਕਿ ਅਰਸ਼ਨੂਰ ਬਿਗ ਬੌਸ ਦੇ ਘਰ ਦੇ ਅੰਦਰ ਜਾਵੇ। ਲੇਕਿਨ ਬਿਗ ਬੌਸ ਜਾਣ ਤੋਂ ਪਹਿਲਾਂ ਅਰਸ਼ਨੂਰ, ਉਸ ਦੇ ਮਦਰ ਨੇ ਉਹਨਾਂ ਦੇ ਫਾਦਰ ਨੂੰ ਬਹੁਤ ਜ਼ਿਆਦਾ ਕਨਵਿੰਸ ਕੀਤਾ ਕਿ ਮੈਂ ਬਿਗ ਬੌਸ ਦੇ ਘਰ ਦੇ ਅੰਦਰ ਜਾਣਾ। ਫਿਰ ਉਸਦੇ ਫਾਦਰ ਨੇ ਉਸਨੂੰ ਅਲਾਉ ਕੀਤਾ ਕਿ ਉਹ ਬਿਗ ਬੌਸ ਦੇ ਘਰ ਦੇ ਅੰਦਰ ਜਾ ਸਕਦੀ ਹੈ, ਔਰ ਸਵਾਲ ਪੁੱਛੇ ਜਾਣ ਤੇ ਉਸਦੇ ਫਾਦਰ ਨੇ ਕਿਹਾ ਕਿ ਇਹ ਦੋਸਤੀ ਦਾ ਬਹੁਤ ਟਰੂ ਬੌਂਡ ਹੈ ਜੋ ਕਿ ਅਸੀਂ ਬਿਗ ਬੌਸ ਦੇ ਘਰ ਦੇ ਅੰਦਰ ਦੇਖ ਰਹੇ, ਲੇਕਿਨ ਇਹ ਜਿਹੜਾ ਬੌਂਡ ਹੈ ਕਿਤੇ ਨਾ ਕਿਤੇ ਲਵ ਐਂਗਲ ਦੇ ਵੱਲ ਟਰਨ ਕਰਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਅਭਿਸ਼ੇਕ ਨੇ ਇਨਡਾਇਰੈਕਟਲੀ ਅਰਸ਼ਨੂਰ ਦੇ ਅੱਗੇ ਆਪਣੀਆਂ ਫੀਲਿੰਗਸ ਜਿਹੜੀਆਂ ਨੇ ਉਹ ਸ਼ੇਅਰ ਕਰ ਦਿੱਤੀਆਂ ਨੇ that he is feeling alone Bigg Boss ਦੇ ਘਰ ਦੇ ਅੰਦਰ। ਸੋ ਹਾਲਾਂਕਿ ਘਰ ਦੇ ਅੰਦਰ ਬਹੁਤ ਜ਼ਿਆਦਾ ਗਰੁੱਪਸ ਜਿਹੜੇ ਨੇ ਉਹ ਕ੍ਰੀਏਟ ਹੋ ਰਹੇ ਨੇ, ਲੇਕਿਨ ਅਭਿਸ਼ੇਕ ਔਰ ਅਰਸ਼ਨੂਰ ਜੋ ਨੇ ਉਹ ਇੱਕ ਹੀ ਗਰੁੱਪ ਦੇ ਵਿੱਚ ਨੇ। ਜਦੋਂ ਕੋਈ ਟਾਸਕ ਹੁੰਦਾ ਦੋਨਾਂ ਨੂੰ ਅਲੱਗ-ਅਲੱਗ ਗਰੁੱਪਸ ਦੇ ਵਿੱਚ ਡਿਵਾਈਡ ਕੀਤਾ ਜਾਂਦਾ। ਸੋ ਦੋਨੋਂ ਟਾਸਕ ਵੀ ਕਰ ਰਹੇ ਨੇ, ਬਿਗ ਬੌਸ ਦੇ ਘਰ ਦੇ ਅੰਦਰ ਨਜ਼ਰ ਵੀ ਆ ਰਹੇ ਨੇ, ਲੇਕਿਨ ਉਹਨਾਂ ਦਾ ਲਵ ਐਂਗਲ ਜਿਹੜਾ ਸਭ ਤੋਂ ਜ਼ਿਆਦਾ ਹਾਈਲਾਈਟ ਹੋ ਰਿਹਾ। ਸੋ ਇਹ ਲਵ ਐਂਗਲ ਹੁਣ ਕਿੱਦਾਂ ਦਾ ਮੋੜ ਲੈਂਦਾ ਹੈ, ਕਿੱਥੇ ਜਾ ਕੇ ਇਸ ਨੂੰ ਅਸੀਂ ਦੇਖ ਸਕਦੇ ਹਾਂ ਕਿ ਪਹੁੰਚਦਾ ਹੈ, ਸਕਸੈਸ ਹੁੰਦਾ ਵੀ ਹੈ ਨਹੀਂ, ਕਿਉਂਕਿ ਅਭਿਸ਼ੇਕ ਦੀ ਜਿਹੜੀ ਪਾਸਟ ਸਟੋਰੀ ਹੈ ਉਹ ਬਹੁਤ ਜ਼ਿਆਦਾ ਟਵਿਸਟਿੰਗ ਹੈ, ਜਿਸ ਦੀ ਅਰਸ਼ਨੂਰ ਨੂੰ ਸ਼ਾਇਦ ਹਜੇ ਨਹੀਂ ਕਲੈਰਿਟੀ, ਕਿਉਂਕਿ ਉਸਦੇ ਪੇਰੈਂਟ ਨੂੰ ਸਾਫ਼-ਸਾਫ਼ ਪਤਾ, ਕਿਉਂਕਿ ਅਰਸ਼ਨੂਰ ਦੀ ਜਿਹੜੀ ਫੈਮਿਲੀ ਹੈ ਉਹ ਅਭਿਸ਼ੇਕ ਨੂੰ ਸਿਰਫ ਉਸਦਾ ਦੋਸਤ ਮੰਨਦੀ ਹੈ। ਲੇਕਿਨ ਜਦੋਂ ਅਭਿਸ਼ੇਕ ਦੀਆਂ ਸਟੇਟਮੈਂਟਸ, ਅਭਿਸ਼ੇਕ ਦੀ ਪਾਸਟ ਦੀਆਂ ਨਿਊਜ਼ ਸਾਹਮਣੇ ਆਈਆਂ ਨੇ, ਉਸ ਤੋਂ ਬਾਅਦ ਉਹਦੇ ਪੇਰੈਂਟਸ ਵੀ ਸਾਹਮਣੇ ਆਏ ਨੇ ਕਲੈਰੀਫਿਕੇਸ਼ਨ ਦੇਣ ਦੇ ਲਈ that they are true friends ਤੇ ਉਹਨਾਂ ਦਾ ਬੌਂਡ ਜਿਹੜਾ ਬਹੁਤ ਪਿਓਰ ਹੈ। ਹੁਣ ਦੇਖਣਾ ਬਹੁਤ ਖਾਸ ਹੋਵੇਗਾ। ਸੋ ਗੱਲ ਕਰ ਲੈਂਦੇ ਹਾਂ ਬਿਗ ਬੌਸ ਦੀ। ਬਿਗ ਬੌਸ ਸੀਜ਼ਨ ਉੱਨੀ ਜੋ ਹੈ ਫਿਲਹਾਲ ਦੇ ਲਈ ਬਹੁਤ ਜ਼ਿਆਦਾ ਟ੍ਰੈਂਡ ਕਰ ਰਿਹਾ ਹੈ, ਕਿਉਂਕਿ ਤਾਨਿਆ ਦੇ ਕਰਕੇ, ਤਾਨਿਆ ਦੇ ਗੱਲਾਂ ਦੇ ਕਰਕੇ ਜਿਹੜਾ ਬਿਗ ਬੌਸ ਹੈ ਉਹ ਬਹੁਤ ਅੱਛਾ ਚੱਲ ਰਿਹਾ। ਲੇਕਿਨ ਵਾਈਲਡ ਕਾਰਡ ਐਂਟਰੀ ਤੋਂ ਬਾਅਦ ਜੋ ਮਾਲਤੀ ਹੈ ਉਹ ਸਾਫ਼-ਸਾਫ਼ ਦਿਖ ਰਿਹਾ ਘਰ ਦੇ ਵਿੱਚ ਕਿ ਉਹ ਜੈਲਸ ਫੀਲ ਕਰ ਰਹੀ ਹੈ ਤਾਨਿਆ ਤੋਂ, ਔਰ ਤਾਨਿਆ ਵੀ, ਦੋਨੋਂ ਇੱਕ ਦੂਜੇ ਤੋਂ ਕਾਫੀ ਇਨਸਿਕਿਉਰ ਚੱਲ ਰਹੀਆਂ ਨੇ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਲਗਾਤਾਰ ਦੋਨਾਂ ਨੂੰ ਲੈ ਕੇ ਤੰਜ ਕੱਸੀ ਜਾ ਰਹੀ ਹੈ ਔਰ ਤਾਨਿਆ ਦੀ ਜਿਹੜੀ ਰਿਸਰਚ ਹੈ ਲੋਕਾਂ ਦੇ ਪ੍ਰਤੀ ਉਹ ਲਗਾਤਾਰ ਜਾਰੀ ਹੈ। ਬਿਗ ਬੌਸ ਦੀ ਅਗਰ ਗੱਲ ਕਰੀਏ ਤਾਂ ਘਰ ਦੇ ਅੰਦਰ ਲਵ ਐਂਗਲਸ ਵੀ ਨਜ਼ਰ ਆ ਰਹੇ ਨੇ ਸਾਨੂੰ। ਅਰਸ਼ਨੂਰ ਔਰ ਅਭਿਸ਼ੇਕ ਦਾ ਜਿਹੜਾ ਲਵ ਐਂਗਲ ਹੈ ਉਹ ਵੀ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋ ਰਿਹਾ, ਔਰ ਅਰਸ਼ਨੂਰ ਦੇ ਪੇਰੈਂਟਸ ਦੀ ਸਟੇਟਮੈਂਟ ਵੀ ਜਿਹੜੀ ਅਸੀਂ ਸੁਣੀ ਹੈ ਪਿੱਛੋਂ ਕਿ ਉਹ ਬਿਲਕੁਲ ਵੀ ਐਗਰੀ ਨਹੀਂ ਕਰ ਰਹੇ ਸੀਗੇ ਕਿ ਅਰਸ਼ਨੂਰ ਬਿਗ ਬੌਸ ਦੇ ਘਰ ਦੇ ਅੰਦਰ ਜਾਵੇ। ਲੇਕਿਨ ਬਿਗ ਬੌਸ ਜਾਣ ਤੋਂ ਪਹਿਲਾਂ ਅਰਸ਼ਨੂਰ, ਉਸ ਦੇ ਮਦਰ ਨੇ ਉਹਨਾਂ ਦੇ ਫਾਦਰ ਨੂੰ ਬਹੁਤ ਜ਼ਿਆਦਾ ਕਨਵਿੰਸ ਕੀਤਾ ਕਿ ਮੈਂ ਬਿਗ ਬੌਸ ਦੇ ਘਰ ਦੇ ਅੰਦਰ ਜਾਣਾ। ਫਿਰ ਉਸਦੇ ਫਾਦਰ ਨੇ ਉਸਨੂੰ ਅਲਾਉ ਕੀਤਾ ਕਿ ਉਹ ਬਿਗ ਬੌਸ ਦੇ ਘਰ ਦੇ ਅੰਦਰ ਜਾ ਸਕਦੀ ਹੈ, ਔਰ ਸਵਾਲ ਪੁੱਛੇ ਜਾਣ ਤੇ ਉਸਦੇ ਫਾਦਰ ਨੇ ਕਿਹਾ ਕਿ ਇਹ ਦੋਸਤੀ ਦਾ ਬਹੁਤ ਟਰੂ ਬੌਂਡ ਹੈ ਜੋ ਕਿ ਅਸੀਂ ਬਿਗ ਬੌਸ ਦੇ ਘਰ ਦੇ ਅੰਦਰ ਦੇਖ ਰਹੇ ਹਾਂ। ਲੇਕਿਨ ਇਹ ਜਿਹੜਾ ਬੌਂਡ ਹੈ, ਕਿਤੇ ਨਾ ਕਿਤੇ ਲਵ ਐਂਗਲ ਦੇ ਵੱਲ ਟਰਨ ਕਰਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਅਭਿਸ਼ੇਕ ਨੇ ਇਨਡਾਇਰੈਕਟਲੀ ਅਰਸ਼ਨੂਰ ਦੇ ਅੱਗੇ ਆਪਣੀਆਂ ਫੀਲਿੰਗਸ ਜਿਹੜੀਆਂ ਨੇ ਉਹ ਸ਼ੇਅਰ ਕਰ ਦਿੱਤੀਆਂ ਨੇ that he is feeling alone Bigg Boss ਦੇ ਘਰ ਦੇ ਅੰਦਰ। ਸੋ ਹਾਲਾਂਕਿ ਘਰ ਦੇ ਅੰਦਰ ਬਹੁਤ ਜ਼ਿਆਦਾ ਗਰੁੱਪਸ ਜਿਹੜੇ ਨੇ ਉਹ ਕ੍ਰੀਏਟ ਹੋ ਰਹੇ ਨੇ, ਲੇਕਿਨ ਅਭਿਸ਼ੇਕ ਔਰ ਅਰਸ਼ਨੂਰ ਜੋ ਨੇ ਉਹ ਇੱਕ ਹੀ ਗਰੁੱਪ ਦੇ ਵਿੱਚ ਨੇ। ਜਦੋਂ ਕੋਈ ਟਾਸਕ ਹੁੰਦਾ, ਦੋਨਾਂ ਨੂੰ ਅਲੱਗ-ਅਲੱਗ ਗਰੁੱਪਸ ਦੇ ਵਿੱਚ ਡਿਵਾਈਡ ਕੀਤਾ ਜਾਂਦਾ। ਸੋ ਦੋਨੋਂ ਟਾਸਕ ਵੀ ਕਰ ਰਹੇ ਨੇ, ਬਿਗ ਬੌਸ ਦੇ ਘਰ ਦੇ ਅੰਦਰ ਨਜ਼ਰ ਵੀ ਆ ਰਹੇ ਨੇ, ਲੇਕਿਨ ਉਹਨਾਂ ਦਾ ਲਵ ਐਂਗਲ ਜਿਹੜਾ ਸਭ ਤੋਂ ਜ਼ਿਆਦਾ ਹਾਈਲਾਈਟ ਹੋ ਰਿਹਾ। ਸੋ ਇਹ ਲਵ ਐਂਗਲ ਹੁਣ ਕਿੱਦਾਂ ਦਾ ਮੋੜ ਲੈਂਦਾ ਹੈ, ਕਿੱਥੇ ਜਾ ਕੇ ਇਸ ਨੂੰ ਅਸੀਂ ਦੇਖ ਸਕਦੇ ਹਾਂ ਕਿ ਪਹੁੰਚਦਾ ਹੈ, ਸਕਸੈਸ ਹੁੰਦਾ ਵੀ ਹੈ ਨਹੀਂ, ਕਿਉਂਕਿ ਅਭਿਸ਼ੇਕ ਦੀ ਜਿਹੜੀ ਪਾਸਟ ਸਟੋਰੀ ਹੈ ਉਹ ਬਹੁਤ ਜ਼ਿਆਦਾ ਟਵਿਸਟਿੰਗ ਹੈ, ਜਿਸ ਦੀ ਅਰਸ਼ਨੂਰ ਨੂੰ ਸ਼ਾਇਦ ਹਜੇ ਨਹੀਂ ਕਲੈਰਿਟੀ, ਕਿਉਂਕਿ ਉਸਦੇ ਪੈਰੈਂਟ ਨੂੰ ਸਾਫ਼-ਸਾਫ਼ ਪਤਾ, ਕਿਉਂਕਿ ਅਰਸ਼ਨੂਰ ਦੀ ਜਿਹੜੀ ਫੈਮਿਲੀ ਹੈ ਉਹ ਅਭਿਸ਼ੇਕ ਨੂੰ ਸਿਰਫ ਉਸਦਾ ਦੋਸਤ ਮੰਨਦੀ ਹੈ। ਲੇਕਿਨ ਜਦੋਂ ਅਭਿਸ਼ੇਕ ਦੀਆਂ ਸਟੇਟਮੈਂਟਸ, ਅਭਿਸ਼ੇਕ ਦੀ ਪਾਸਟ ਦੀਆਂ ਨਿਊਜ਼ ਸਾਹਮਣੇ ਆਈਆਂ ਨੇ, ਉਸ ਤੋਂ ਬਾਅਦ ਉਹਦੇ ਪੇਰੈਂਟਸ ਵੀ ਸਾਹਮਣੇ ਆਏ ਨੇ ਕਲੈਰੀਫਿਕੇਸ਼ਨ ਦੇਣ ਦੇ ਲਈ that they are true friends ਤੇ ਉਹਨਾਂ ਦਾ ਬੌਂਡ ਜਿਹੜਾ ਬਹੁਤ ਪਿਓਰ ਹੈ। ਹੁਣ ਦੇਖਣਾ ਬਹੁਤ ਖਾਸ ਹੋਵੇਗਾ।